ਮਸ਼ਹੂਰ ਲੇਖਿਕਾ ਦਲੀਪ ਕੌਰ ਟਿਵਾਣਾ ਦਾ ਪੰਜਾਬੀ ਨਾਵਲ ਤੀਲੀ ਦਾ ਨਿਸ਼ਾਨ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia ਗਿਆਰਾਂ। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਤੇ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ, ਤਾਂ ਜੋ ਸਾਰੇ ਹੀ ਕਿਤਾਬਾਂ ਦੇ ਨਾਲ ਜੁੜੇ ਰਹੀਏ, ਇੱਕ ਚੰਗੀ ਆਦਤ ਨੂੰ ਅਪਣਾਈਏ। ਸੋ ਆਓ ਨਾਵਲ ਦਾ ਅਗਲਾ ਭਾਗ ਇੱਕ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਵੇਲਾ ਆਥਣ ਦਾ, ਅਸਮਾਨ ਉੱਤੇ ਪਾਣੀ ਦੇ ਭਰੇ ਬੱਦਲ ਬਿਨ ਬਰਸਿਆਂ ਲੰਘੇ ਜਾ ਰਹੇ ਸਨ। ਸੁੱਕ ਕੇ ਤਰੇੜੋ ਤਰੇੜ ਹੋਏ ਮੜੀਆਂ ਵਾਲੇ ਟੋਭੇ ਦੇ ਕੰਢੇ ਖੜ੍ਹਾ ਇੱਕ ਬਗਲਾ ਅੱਖਾਂ ਫਾੜ ਫਾੜ ਉੜਦੇ ਜਾਂਦੇ ਬੱਦਲਾਂ ਵੱਲ ਦੇਖ ਰਿਹਾ ਸੀਗਾ। ਪਹੇ ਪਹੇ ਨਿੱਕੀਆਂ ਵੱਡੀਆਂ ਪਿੰਡ ਦੀਆਂ ਕੁੜੀਆਂ ਟੋਭੇ ਵੱਲ ਗੁੱਡੀ ਫੂਕਣ ਆ ਰਹੀਆਂ ਸਨ। ਹੈ ਹੈ ਨੀ ਧੀਏ ਮੋਰਨੀਏ, ਤੇਰੇ ਗੱਜ ਗੱਜ ਲੰਮੇ ਵਾਲ ਨੀ ਧੀਏ ਮੋਰਨੀਏ, ਤੈਨੂੰ ਪਈ ਸਮਾਨੋਂ ਬਿੱਜ ਨੀ ਧੀਏ ਮੋਰਨੀਏ। ਗੁੱਡੀ ਕਿਸੇ ਦੀ ਧੀ ਹੁੰਦੀ ਹੈ ਤੇ ਕਿਸੇ ਦੀ ਨੂੰਹ ਹੁੰਦੀ ਹੈ। ਉਸ ਦੀ ਮੌਤ ਉੱਤੇ ਜਣਦੇ ਸਹੇੜਦੇ ਰੁਦਨ ਕਰਦੇ ਹਨ, ਕੀਰਨੇ ਪਾਉਂਦੇ ਹਨ, ਸਿਆਪੇ ਕਰਦੇ ਹਨ। ਜਵਾਨ ਕੁੜੀ ਦੀ ਕਹਿਰ ਦੀ ਮੌਤ ਤੇ ਰੱਬ ਵੀ ਰੋਵੇਗਾ, ਇਹ ਉਹਨਾਂ ਦਾ ਵਿਸ਼ਵਾਸ ਹੈ। ਇਉਂ ਮੀਂਹ ਪੈ ਜਾਵੇਗਾ। ਧੀ ਬੇਸ਼ੱਕ ਮਰ ਜੇ ਪਰ ਜਵਾਈ ਨਾ ਕਿਸੇ ਦਾ ਮਰੇ। ਬੰਨੇ ਉੱਤੇ ਖੜੋਤੀ ਦੂਰ ਨਹਿਰ ਦੀ ਪਟੜੀ ਚੜ੍ਹਦੀ ਕਾਰ ਵੱਲ ਤੱਕ ਕੇ ਇੰਦ ਕੌਰ ਬੁੜੀ ਨੇ ਜੀਅ ਵਿੱਚ ਕਿਹਾ ਸੀਗਾ। ਫਿਰ ਉਹ ਆਪਣੇ ਘੱਗਰੇ ਨਾਲੋਂ ਅਲੇਹਾ ਲਾਹੁਣ ਲੱਗ ਪਈ ਸੀਗੀ। ਚੱਲ ਉੱਠ ਵੀ ਹੁਣ। ਖੂਹ ਵੱਲ ਹੋ ਕੇ ਮੁੜੇ ਆਉਂਦੇ ਸਰਦਾਰ ਉੱਤਮ ਸਿੰਘ ਨੇ ਤੁਰੇ ਜਾਂਦੇ ਨੇ ਹੀ ਇੰਦ ਕੌਰ ਨੂੰ ਕਿਹਾ ਸੀਗਾ। ਮਖਾਂ ਗੁਲਾਬ ਕੌਰ ਕੇ ਬਾਪੂ ਜੀ, ਕੁੜੀ ਦਾ ਕੀ ਬਣੂਗਾ ਹੁਣ? ਮੈਨੂੰ ਤਾਂ ਦਿਨ ਰਾਤ ਇਹੀ ਸੋਚ ਵੱਢ ਵੱਢ ਖਾਈ ਜਾਂਦੀ ਏ। ਇੰਦ ਕੌਰ ਹੌਕਾ ਜਿਹਾ ਭਰ ਕੇ ਮਗਰ ਤੁਰੀ ਆਉਂਦੀ ਨੇ ਕਿਹਾ ਸੀ। ਕੌਣ ਕੁੜੀ? ਕਿਰਨ? ਬਹਾਨਾ ਬਣਾਉਣਾ ਸਹੁਰੇ ਦਾ ਕੀ ਏ ਹੁਣ? ਸੁੱਖੋ ਦਾ ਵੀ ਤਾਂ ਵੇਲਾ ਲੰਘਿਆ ਹੀ ਆ ਤੇ ਇਸੇ ਐਵੇਂ ਹੀ ਇਹਦਾ ਵੀ ਲੰਘ ਜੂਗਾ। ਪਰ ਮਖਾਂ ਜੀ, ਸੁੱਖੋ ਦੇ ਤਾਂ ਸੁੱਖ ਨਾਲ ਦੋ ਜਵਾਕ ਸੀਗੇ, ਦਿਨ ਟੁੱਟ ਗਏ ਉਹਨਾਂ ਦੇ ਆਸਰੇ ਵਿੱਚ ਹੀ। ਇਹ ਤਾਂ ਵਿਚਾਰੀ ਬਸ ਚਾਰ ਲਾਵਾਂ ਦੀ ਸਾਰੀ ਚੋਰ ਐ। ਨਾਲੇ ਉਹ ਤਾਂ ਜ਼ਮਾਨੇ ਹੋਰ ਸੀਗੇ। ਕੀ ਕਰੀਏ ਫਿਰ, ਮਰਜ਼ੀਆਂ ਨੇ ਰੱਬ ਦੀਆਂ। ਮੈਂ ਆਖ ਰਿਹਾ ਜਸਵੰਤ ਸਿਉਂ ਨੂੰ ਬਈ ਨਾ ਕਰ ਫੌਜੀ ਨੂੰ ਸਾਕ, ਇੱਕ ਨਾ ਸੁਣੀ, ਅਖੇ ਰੱਬ ਇੱਕੋ ਐ ਸਭ ਥਾਈਂ। ਉਸ ਨੂੰ ਕੀ ਪਤਾ ਸੀਗਾ ਇਸ ਭਾਣੇ ਦਾ। ਆਪ ਵੀ ਦੇਖ ਲੈ, ਅੱਧਾ ਨਹੀਂ ਰਿਹਾ ਜਿੱਦਣ ਦੀ ਇਹ ਹੋਣੀ ਵਰਤੀ ਐ। ਤੈਂ ਮਸਾਲਾ ਦਵਾਤਾ ਸੀ ਘੋੜੀ ਨੂੰ? ਆਹੋ, ਲੂਣ ਦੀ ਮੁੱਠੀ ਵੀ ਪਾਤੀ ਸੀ ਵਿੱਚ। ਕਮਲੀ ਰੰਗ ਬਰੰਗੇ ਲੀੜੇ ਪਾਈ ਫਿਰਦੀ ਸੀਗੀ। ਇੱਥੇ ਪਿੰਡਾਂ 'ਚ ਤਾਂ ਸੌ ਸੌ ਵਿਚਾਰਾਂ ਕਰਨ ਲੱਗ ਜਾਂਦੀਆਂ ਨੇ ਤੀਵੀਆਂ। ਇਹ ਤਾਂ ਮਾਂ ਨੂੰ ਚਾਹੀਦਾ ਏ ਉਸਦੀ ਨੂੰ, ਉਸ ਨੂੰ ਨਿਆਣੀ ਨੂੰ ਕੀ ਪਤਾ ਏ। ਤੈਂ ਘਿਓ ਦੀ ਪੀਰੀ ਰਖਾ ਦਿੱਤੀ ਸੀ ਨਾ ਕਾਰ 'ਚ? ਆਹੋ, ਧੌਣਕ ਸ਼ੱਕਰ ਵੀ ਪਾਤੀ ਸੀਗੀ ਅਧੀਏ ਵਿੱਚ। ਕੁਛ ਮੂੰਗਫਲੀ ਦੀਆਂ ਗਿਰੀਆਂ ਵੀ ਪਾਈਆਂ ਕਢਵਾਈਆਂ ਸੀਗੀਆਂ ਵੀ ਖਾਤਰ ਉਹਨਾਂ ਬੰਨਤੀਆਂ ਨਾਲ ਵੀ, ਵੀ ਖਾਤਰ ਹੋਰ ਕਢਾ ਲਵਾਂਗੇ। ਪੰਜੀਰੀ ਰਲਾਤੀ ਸੀਗੀ। ਮੈਂ ਕਿਹਾ ਦਾਦਾ ਦਾਦੀ ਕੋਲੋਂ ਚੱਲੀ ਐ, ਇੰਦ ਕੌਰ ਨੇ ਦੱਸਿਆ ਸੀਗਾ। ਪਿੰਡ ਨੇੜੇ ਆ ਜਾਣ ਕਰਕੇ ਸਰਦਾਰ ਉੱਤਮ ਸਿੰਘ ਕਾਹਲੇ ਕਦਮੀਂ ਇੰਦ ਕੌਰ ਤੋਂ ਕਾਫੀ ਅੱਗੇ ਲੰਘ ਗਿਆ ਸੀਗਾ। ਇੰਦ ਕੌਰ ਰਾਹ ਵਿੱਚ ਜਿਉਣੇ ਝੋਰ ਤੋਂ ਟੋਕਰੇ ਪੁੱਛਣ ਲੱਗ ਖਲੋ ਗਈ ਸੀਗੀ।
ਕਿਰਨ ਹੋਰਾਂ ਨੂੰ ਪਟਿਆਲੇ ਘਰ ਪਹੁੰਚਦਿਆਂ ਨੂੰ ਇੱਕ ਵਿਆਹ ਦਾ ਕਾਰਡ ਆਇਆ ਹੋਇਆ ਸੀ। ਅੱਜ ਹੀ ਕਿਰਨ ਦੀ ਸਹੇਲੀ ਦਾ ਵਿਆਹ ਸੀਗਾ। ਕਿਰਨ ਜਾਣ ਲਈ ਤਿਆਰ ਹੋਣ ਲੱਗੀ। ਉਸਨੇ ਪਿਆਜੀ ਸੁੱਚੇ ਰੇਸ਼ਮ ਦਾ ਸੂਟ ਪਾਇਆ, ਢੁਕਵੀਂ ਹਲਕੀ ਲਿਪਸਟਿਕ ਲਗਾਈ, ਉੱਤੇ ਗੋਟੇ ਵਾਲੀ ਚੁੰਨੀ ਸੀਗੀ, ਕੰਨੀਂ ਮੋਤੀਆਂ ਵਾਲੇ ਝੁਮਕੇ ਸੀਗੇ, ਨੱਕ ਹੀਰੇ ਦੀ ਤੀਲੀ। ਗੁਰੂ ਮਹਾਰਾਜ ਵਾਲੇ ਕਮਰੇ ਵਿੱਚ ਧੂਫ ਡੰਗ ਕੇ ਮੁੜੀ ਆਉਂਦੀ ਉਸ ਦੀ ਮਾਂ ਨੇ ਆਪਣੀ ਧੀ ਦੇ ਰੂਪ ਜਵਾਨੀ ਵੱਲ ਜਦੋਂ ਦੇਖਿਆ, ਉਹ ਸਹਿਮ ਜਿਹੀ ਗਈ ਸੀਗੀ। ਅਖੇ ਤਾਂ ਉਹ ਕਿਰਨ ਨੂੰ ਕੀ ਆਖੇ ਹੁਣ। ਦੀਵਿਆਂ ਮਿਲਦਿਆਂ ਨਾਲ ਇੱਕ ਧੁੰਦ ਜਿਹੀ ਵਿੱਚ ਲਪੇਟੇ ਸ਼ਹਿਰ ਦੇ ਮਹਿਲ ਮਾੜੀਆਂ ਕੋਲ ਦੀ ਕਿਰਨ ਕਾਰ ਵਿੱਚ ਤੇਜ਼ੀ ਨਾਲ ਲੰਘ ਰਹੀ ਸੀਗੀ। ਪਰਸ ਵਿੱਚੋਂ ਸ਼ੀਸ਼ਾ ਕੱਢ ਕੇ ਉਸਨੇ ਰੁਮਾਲ ਨਾਲ ਕੱਜਲ ਠੀਕ ਕੀਤਾ ਸੀਗਾ। ਸ਼ੀਸ਼ੇ ਵਿੱਚ ਆਪਣੀ ਸ਼ਕਲ ਉਸ ਨੂੰ ਧੁੰਦਲੀ ਧੁੰਦਲੀ ਦਿਸੀ ਸੀਗੀ। ਸ਼ਰਨਜੀਤ ਦਾ ਵਿਆਹ ਹੋ ਰਿਹਾ ਏ, ਉਸ ਨੇ ਜਿਵੇਂ ਆਪਣੇ ਆਪ ਨੂੰ ਦੱਸਿਆ। ਵਿਆਹ ਤਾਂ ਉਸ ਦਾ ਵੀ ਹੋਇਆ ਸੀ, ਪਰ ਉਹ ਸਭ ਕੁਝ ਉਸ ਨੂੰ ਸੁਪਨੇ ਦੀ ਨਿਆਈਂ ਜਾਪਿਆ ਸੀਗਾ। ਕਿਸੇ ਫਿਲਮ ਦੇ ਸੀਨ ਵਾਂਗ ਇੱਕ ਫੌਜੀ ਅਫਸਰ ਨਾਲ ਉਸਨੇ ਚਾਰ ਪੁਆਂਟਣੀਆਂ ਲਈਆਂ ਸਨ, ਜਿਸ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਉਸ ਦਾ ਪੱਲਾ ਫੜਿਆ ਸੀ ਤੇ ਸਾਰੀ ਉਮਰ ਦਾ ਸਾਥ ਨਿਭਾਉਣ ਦੀ ਸਹੁੰ ਖਾਧੀ ਸੀ। ਕਿਰਨਜੀਤ ਨੂੰ ਸਿਰਫ ਇੰਨਾ ਕੁ ਹੀ ਯਾਦ ਹੈ ਕਿ ਬੜਾ ਇਕੱਠ ਵੱਠ ਸੀਗਾ ਉਸ ਦਿਨ ਤੇ ਤੇ ਗਾਣ ਵਜਾਣ ਹੋ ਰਿਹਾ ਸੀਗਾ। ਵਿਦਾ ਵੇਲੇ ਉਸ ਦੇ ਦਾਦੇ ਨੇ ਸਿਰ ਉੱਤੇ ਪਿਆਰ ਦਿੱਤਾ ਸੀ ਤੇ ਰੋ ਪਿਆ ਸੀਗਾ। ਪਹਿਲੀ ਵਾਰੀ ਉਸ ਨੇ ਆਪਣਾ ਦਾਦਾ ਰੋਂਦਾ ਦੇਖਿਆ ਸੀ। ਕਾਰ ਵਿੱਚ ਸਾਰਾ ਵੇਲਾ ਨੀਵੀਂ ਪਈ ਬੈਠੀ ਰਹੀ ਸੀ। ਗਰਦਨ ਵੀ ਦੁਖਣ ਲੱਗ ਪਈ ਸੀਗੀ, ਕਿਉਂਕਿ ਉਸ ਨੇ ਜਦੋਂ ਵੀ ਨਜ਼ਰਾਂ ਚੱਕੀਆਂ, ਫੌਜੀ ਅਫਸਰ ਉਸੇ ਵੱਲ ਦੇਖ ਰਿਹਾ ਹੁੰਦਾ ਸੀਗਾ। ਉਸ ਦੀਆਂ ਨਜ਼ਰਾਂ ਦੀ ਤਾਬ ਕਿਹੜਾ ਝੱਲੀ ਜਾਂਦੀ ਸੀਗੀ। ਰਾਹ ਵਿੱਚ ਇੱਕ ਥਾਂ ਉਹ ਚਾਹ ਪੀਣ ਲਈ ਰੁਕੇ ਸੀਗੇ। ਇੱਕ ਮੰਗਤੀ ਆ ਕੇ ਅਸੀਸਾਂ ਦੇਣ ਲੱਗ ਪਈ ਸੀਗੀ। ਫੌਜੀ ਅਫਸਰ ਨੇ ਦਸਾਂ ਦਾ ਨੋਟ ਕੱਢ ਕੇ ਉਸ ਨੂੰ ਦੇ ਦਿੱਤਾ। ਮੰਗਤੀ ਨੂੰ ਇੱਕ ਪਲ ਤਾਂ ਜਿਵੇਂ ਇਤਬਾਰ ਜਿਹਾ ਨਾ ਆਇਆ, ਫਿਰ ਉਹ ਖੜ੍ਹੀ ਲੱਖ ਲੱਖ ਅਸੀਸਾਂ ਦਿੰਦੀ ਰਹੀ ਸੀ। ਜੁਗ ਜੁਗ ਜੀਓ, ਜੋੜੀ ਬਣੀ ਰਹੇ, ਦੁੱਧੀ ਨਾ ਮੂੰਹ, ਰੱਬ ਪੁੱਤ ਦੇਵੇ। ਰੱਬ ਪੁੱਤ ਦੇਵੇ ਸੁਣ ਕੇ ਫੌਜੀ ਅਫਸਰ ਨੇ ਕਿਰਨ ਦੇ ਪੋਲੀ ਜਿਹੀ ਕੂਹਣੀ ਮਾਰੀ ਤੇ ਹੱਸ ਪਿਆ ਸੀ। ਰਾਹ ਵਿੱਚ ਲੁਧਿਆਣੇ ਦੇ ਉੱਚੇ ਪੁਲ ਕੋਲ ਉਹਨਾਂ ਦੀ ਕਾਰ ਨੂੰ ਫੇਰ ਇੱਕ ਵਾਰ ਰੁਕਣਾ ਪਿਆ। ਅੱਗੇ ਅੱਗੇ ਕਿਸੇ ਦੀ ਅਰਥੀ ਜਾ ਰਹੀ ਸੀ। ਇਸ ਪਲ ਫੌਜੀ ਅਫਸਰ ਨੇ ਕਿਰਨ ਦੇ ਨਾਲ ਬੈਠੀ ਲਾਗਨ ਤੇ ਅੱਗੇ ਬੈਠੇ ਉਸ ਦੇ ਚਾਚੇ ਦੇ ਪੁੱਤਰ ਭਰਾ ਨੂੰ ਸਾਹਮਣੇ ਹੀ ਕਿਰਨ ਦੇ ਮੋਢਿਆਂ ਉੱਪਰ ਦੀ ਬਾਂਹ ਵਲਾ ਲਈ ਸੀ ਤੇ ਆਪਣੇ ਨਾਲ ਜਿਹੇ ਲਾ ਲਿਆ ਸੀਗਾ। ਕਿਰਨਜੀਤ ਨੂੰ ਇੰਨਾ ਕੁ ਯਾਦ ਹੈ, ਉਸ ਦਿਨ ਐਡਾ ਲੰਮਾ ਸਫ਼ਰ ਕਿੱਡੀ ਛੇਤੀ ਮੁੱਕ ਗਿਆ ਸੀਗਾ। ਡੋਲੀ ਫੌਜੀ ਅਫਸਰ ਦੇ ਘਰ ਪਹੁੰਚੀ ਤਾਂ ਇੱਕ ਚੁੱਪ ਚਾਂ ਜਿਹੀ ਵਰਤ ਪਈ ਸੀਗੀ। ਤਾਰ ਰਾਹੀਂ ਫੌਜੀ ਅਫਸਰ ਨੂੰ ਤੁਰੰਤ ਵਾਪਸ ਬੁਲਾਇਆ ਗਿਆ ਸੀ। ਜੰਗ ਲੱਗ ਗਈ ਸੀਗੀ। ਉਸੇ ਸ਼ਾਮ ਰਾਤ ਦੇ ਸਾਢੇ ਨੌ ਵਜੇ ਦੀ ਗੱਡੀ ਸਾਰੇ ਮਿੱਤਰਾਂ ਸੰਬੰਧੀਆਂ ਤੇ ਘਰਦਿਆਂ ਦੇ ਨਾਲ ਕਿਰਨਜੀਤ ਦੀ ਕਿਰਨਜੀਤ ਵੀ ਤੇਜਵੰਤ ਨੂੰ ਸਟੇਸ਼ਨ ਉੱਤੇ ਛੱਡਣ ਗਈ ਸੀਗੀ। ਮਾਂ ਉਸ ਦੀ ਨੇ ਪਿਆਰ ਦਿੱਤਾ ਤੇ ਅੱਖਾਂ ਭਰ ਗਈਆਂ। ਪਿਓ ਉਸਦੇ ਨੇ ਕੰਬਦੇ ਹੱਥਾਂ ਨਾਲ ਥਾਪੀ ਦਿੱਤੀ। ਬਾਕੀ ਸਾਰਿਆਂ ਨਾਲ ਹੱਥ ਹੁੱਥ ਮਿਲਾ ਕੇ ਉਹ ਕਿਰਨਜੀਤ ਕੋਲ ਆਇਆ। ਉਸ ਦੇ ਦੋਵੇਂ ਮੋਢਿਆਂ ਉੱਤੇ ਹੱਥ ਰੱਖ ਕੇ ਬੋਲਿਆ, ਛੇਤੀ ਆ ਜਾਵਾਂਗਾ, ਪਰ ਆ ਨਹੀਂ ਸਕਿਆ, ਮਾਰਿਆ ਗਿਆ। ਫਿਰ ਇੱਕ ਹੋਰ ਸੀਨ ਵਾਂਗ ਜਿਵੇਂ ਪਹਿਲੇ ਘਰ ਵਿੱਚ ਗਾਣ ਵਜਾਣ ਹੋਇਆ ਸੀ, ਹੁਣ ਰੋਣ ਧੋਣ ਹੋਇਆ ਸੀ। ਕਿਰਨਜੀਤ ਨੂੰ ਨਾ ਇਸ ਵਿਆਹ ਦਾ ਇਤਬਾਰ ਆਇਆ ਸੀ ਤੇ ਨਾ ਇਸ ਮੌਤ ਦਾ। ਨਾ ਉਸਨੇ ਬਾਹਾਂ ਵਿੱਚੋਂ ਚੂੜੀਆਂ ਭੰਨੀਆਂ, ਨਾ ਨੱਕ ਵਿੱਚੋਂ ਤੀਲੀ ਲਾਹੀ ਸੀਗੀ। ਕਿਸੇ ਨੇ ਉਸ ਨੂੰ ਕਿਹਾ ਵੀ ਨਾ। ਉਸ ਨੂੰ ਇਸ ਗੱਲ ਦਾ ਦੁੱਖ ਜ਼ਰੂਰ ਸੀਗਾ ਕਿ ਉਸ ਦਾ ਪਾਪਾ ਸੈਰ ਵੇਲੇ ਹੁਣ ਸੋਟੀ ਲੈ ਕੇ ਜਾਂਦਾ ਸੀਗਾ।
ਹੈਂ ਬੀਬੀ, ਸ਼ਰਨਜੀਤ ਦਾ ਭਰਾ ਅਮਰੀਕਾ ਤੋਂ ਉਸ ਲਈ ਬੜੀਆਂ ਹੀ ਸੋਹਣੀਆਂ ਸੋਹਣੀਆਂ ਸਾੜੀਆਂ ਲੈ ਕੇ ਆਇਆ ਸੀ। ਆਪਾਂ ਜਾਂਦੇ ਨੂੰ ਪੈਸੇ ਦੇ ਦਿਆਂਗੇ, ਉਹ ਮੇਰੇ ਲਈ ਵੀ ਭੇਜ ਦੂਗਾ। ਕੰਘਾ ਉਸ ਨੂੰ ਫੜਾ। ਵਾਲ ਵਾਹੁਣ ਲਈ ਆਪਣੀ ਮਾਂ ਦੇ ਅੱਗੇ ਬੈਠਦੀ ਕਿਰਨਜੀਤ ਬੋਲੀ ਸੀਗੀ। ਮਾਂ ਉਸਦੀ ਨੇ ਕੋਈ ਹੁੰਗਾਰਾ ਨਾ ਭਰਿਆ। ਅਸਮਾਨ ਉੱਤੋਂ ਦੀ ਇੱਕ ਕੂੰਜਾਂ ਦੀ ਡਾਰ ਲੰਘੀ ਜਾ ਰਹੀ ਸੀ। ਕਾਲੀ ਚਿੱਟੀ ਇੱਕ ਜੰਗਲੀ ਚਿੜੀ ਨਾ ਜਾਣੇ ਅੱਜ ਕਿੱਧਰੋਂ ਆ ਗਈ ਸੀਗੀ। ਉਹ ਹੁਣ ਬੋਚ-ਬੋਚ ਕੇ ਪੈਰ ਧਰਦੀ ਆਲੇ ਦੁਆਲੇ ਦਾ ਬੜੇ ਧਿਆਨ ਨਾਲ ਨਿਰੀਖਣ ਕਰ ਰਹੀ ਸੀਗੀ। ਮੈਨੂੰ ਇਉਂ ਲੱਗਦਾ ਬੀਬੀ, ਜਿਵੇਂ ਇਸ ਚਿੜੀ ਦਾ ਨਾਂ ਵੀ ਕਿਰਨ ਹੋਵੇ, ਕਿਰਨਜੀਤ ਨੇ ਹੱਸ ਕੇ ਕਿਹਾ। ਤੂੰ ਵਾਲਾਂ ਨੂੰ ਹੁਣ ਖੁਸ਼ਬੂ ਵਾਲਾ ਤੇਲ ਕਾਹਨੂੰ ਲਾਉਂਦੀ ਹੁੰਨੀ ਏ? ਵਾਲ ਵਾਹੁੰਦੀ ਉਹਦੀ ਮਾਂ ਬੋਲੀ। ਤੂੰ ਤਾਂ ਬੀਬੀ ਹੁਣ ਬੁੱਢੀ ਹੋ ਗਈ ਸਮਝੋ। ਹਾਂ ਸੱਚ, ਖੁਸ਼ਬੂ ਤੋਂ ਗੱਲ ਯਾਦ ਆ ਗਈ ਆ। ਹੁਣ ਜਦੋਂ ਮਾਸੀ ਜੀ ਕੋਲ ਲਖਨਊ ਜਾਵਾਂਗੀ ਨਾ, ਤਾਂ ਉੱਥੋਂ ਮੋਤੀਆਂ ਮੋਤੀਏ ਦਾ ਇਤਰ ਲੈ ਆਈਂ। ਉੱਥੇ ਆਖਦੇ ਨੇ ਸਭ ਤੋਂ ਚੰਗਾ ਬਣਦਾ ਏ। ਕਮਲੀ ਨਹੀਂ ਬਣੀਦਾ ਹੁੰਦਾ ਗਾ, ਤੈਨੂੰ ਤਾਂ ਹੁਣ ਫੂਕ ਫੂਕ ਕੇ ਪੈਰ ਧਰਨਾ ਚਾਹੀਦਾ ਏ। ਧਰਤੀ ਛੂੰਹਦੇ ਭਾਰੇ ਵਾਲਾਂ ਦੇ ਥੱਬੇ ਦੀ ਗੁੱਤ ਕਰਦੀ ਉਹ ਬੋਲੀ ਸੀਗੀ। ਪਿਛਲੇ ਜਨਮ ਵਿੱਚ ਤੂੰ ਭਲਾ ਕੀ ਹੁੰਦੀ ਹੋਵੇਂਗੀ ਬੀਬੀ? ਗਊ ਮਾਤਾ ਹੁੰਦੀ ਹੋਵੇਂਗੀ। ਘਾਹ ਚਰਨਾ ਤੇ ਦੁੱਧ ਦੇਣਾ, ਹੋਰ ਕੋਈ ਸ਼ੌਕ ਨਹੀਂ ਬੱਸ। ਗਊ ਮਾਤਾ ਹੋਵੇ ਤੇਰੀ ਦਾਦੀ, ਮੈਂ ਕਿਉਂ ਹੋਵਾਂ? ਗੁੱਤ ਕਰਕੇ ਕੰਘਾ ਉਸ ਨੂੰ ਮੋੜਦੀ ਉਹ ਬੋਲੀ ਸੀਗੀ। ਮੇਰੀ ਦਾਦੀ ਦੀਆਂ ਕੌਣ ਰੀਸਾਂ ਕਰ ਲੂਗਾ? ਸੱਠਾਂ ਵਰ੍ਹਿਆਂ ਦੀ ਹੋ ਗਈ ਏ। ਦਾਦਾ ਮੇਰਾ ਅਜੇ ਵੀ ਅੱਗੇ ਪਿੱਛੇ ਪੈਲਾਂ ਪਾਉਂਦਾ ਰਹਿੰਦਾ ਏ। ਅਜੇ ਵੀ ਕੱਢਵੀਂ ਜੁੱਤੀ ਪਾ ਕੇ ਰੱਖਦੀ ਏ। ਰਾਤ ਨੂੰ ਬਿਨਾਂ ਨਾਗਾ ਨਾਗਾ ਨਹਾ ਕੇ ਕੱਪੜੇ ਬਦਲ ਕੇ ਸੌਂਦੀ ਏ। ਆਂਟੀ, ਹਮ ਆ ਜਾਏਂ? ਗਵਾਂਢੀਆਂ ਦੇ ਨਿੱਕੇ ਜਿਹੇ ਬਿੱਟੂ ਨੇ ਦਰਵਾਜ਼ੇ ਵਿੱਚੋਂ ਅੰਦਰ ਝਾਕ ਕੇ ਕਿਰਨਜੀਤ ਨੂੰ ਪੁੱਛਿਆ ਸੀਗਾ। ਓ ਵੈਰੀ ਗੁੱਡ, ਤੁਮ ਹੋ ਬਿੱਟੂ, ਆ ਜਾਓ, ਆ ਜਾਓ, ਕਿਰਨਜੀਤ ਨੇ ਮਾਂ ਦੇ ਅੱਗਿਓਂ ਉੱਠਦੀ ਨੇ ਬਹੁਤ ਖੁਸ਼ ਹੋ ਕੇ ਆਖਿਆ ਸੀਗਾ। ਆਪਕੇ ਲਈ ਫੂਲ ਲਾਇਆ ਹੂੰ। ਬਿੱਟੂ ਨੇ ਲਾਲ ਗੁਲਾਬ ਦਾ ਇੱਕ ਵੱਡਾ ਸਾਰਾ ਫੁੱਲ ਕਿਰਨਜੀਤ ਨੂੰ ਦਿੰਦਿਆਂ ਕਿਹਾ। Thank you, thank you very much, Kiran ਨੇ ਫੁੱਲ ਫੜ ਕੇ ਬਿੱਟੂ ਨੂੰ ਪਿਆਰ ਕਰਦਿਆਂ ਕਿਹਾ। ਬਾਲੋਂ ਮੇਂ ਲਗਾ ਲਓ, ਬਿੱਟੂ ਬੋਲਿਆ। ਕਿਰਨ ਨੇ ਫੁੱਲ ਵਾਲਾਂ ਵਿੱਚ ਟੰਗ ਲਿਆ। ਮਾਂ ਉਸਦੀ ਨੇ ਤਿਉੜੀਆਂ ਪਾ ਕੇ ਕਿਰਨ ਵੱਲ ਦੇਖਿਆ ਤਾਂ ਸਹੀ, ਪਰ ਆਖਿਆ ਕੁਝ ਨਾ। ਆਓ ਆਂਟੀ, ਛੂਹਣ ਛੁਹਾਈ ਖੇਲੇਂ, ਬਿੱਟੂ ਬੋਲਿਆ। ਅਗਲੇ ਪਲ ਉਹ ਥੰਮਲਿਆਂ ਦੇ ਓਹਲੇ ਮੰਜਿਆਂ ਕੁਰਸੀਆਂ ਦੇ ਦੁਆਲੇ ਵਿਹੜੇ ਵਿੱਚ ਦੀ ਉੱਚੀ ਉੱਚੀ ਹੱਸਦੇ ਛੂਹ ਛੁਹਾਈ ਖੇਡਣ ਲੱਗੇ ਸੀਗੇ। ਇਸ ਕੁੜੀ ਦੀ ਤਾਂ ਜਮਾਂ ਹੀ ਮੱਤ ਮਾਰੀ ਹੋਈ ਐ, ਲੰਗਰ ਵਿੱਚ ਬੈਠੀ ਚੌਲ ਚੁਗਦੀ ਮਾਂ ਉਸਦੀ ਬੁੜਬੁੜ ਕਰਦੀ ਸੀਗੀ। ਬਾਪ ਉਸਦਾ ਪਰੇ ਬੈਠਾ ਅਖਬਾਰ ਪੜ੍ਹਦਾ ਕਦੇ-ਕਦੇ ਉਹਨਾਂ ਵੱਲ ਦੇਖ ਲੈਂਦਾ। ਉਸਦੇ ਚਿਹਰੇ ਤੋਂ ਕੋਈ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਸੀ ਕਿ ਉਹ ਖੁਸ਼ ਹੈ ਜਾਂ ਉਦਾਸ ਹੈ। ਬਨੇਰੇ ਉੱਤੇ ਬੈਠਾ ਇੱਕ ਕਾਂ ਕੁਰਲਾ ਰਿਹਾ ਸੀਗਾ। ਮੌਸਮ ਬਦਲ ਰਿਹਾ ਸੀਗਾ। ਗਰਮੀ ਆਪਣਾ ਜ਼ੋਰ ਦਿਖਾ ਕੇ ਮੁੜ ਚੱਲੀ ਸੀਗੀ। ਦਿੱਲੀ ਤੋਂ ਕਿਰਨਜੀਤ ਦੇ ਨਾਂ 'ਤੇ ਇੱਕ ਚਿੱਠੀ ਆਈ। ਉਸ ਨੂੰ ਤਗਮਾ ਦੇਣ ਲਈ ਭਰੇ ਦਰਬਾਰ ਵਿੱਚ ਸੱਦਿਆ ਸੀਗਾ। ਕੋਈ ਚਿੱਟੀ ਸਾੜੀ ਪਾ ਕੇ ਜਾਈਂ, ਮਾਂ ਉਸਦੀ ਨੇ ਆਖਿਆ ਸੀਗਾ। ਪਰ ਉਸ ਕੋਲ ਤਾਂ ਕੋਈ ਚਿੱਟੀ ਸਾੜੀ ਹੈ ਹੀ ਨਹੀਂ ਸੀ। ਖਰੀਦ ਲੈ ਕੋਈ, ਉਸਦੀ ਮਾਂ ਨੇ ਸਲਾਹ ਦਿੱਤੀ। ਇਸ ਪਖੰਡ ਦੀ ਕੀ ਲੋੜ ਹੈ, ਰੱਬ ਜੱਗ ਵੀ ਤਾਂ ਰੱਖਣਾ ਹੁੰਦਾ ਆ। ਜੱਗ ਦੀ ਸਾਨੂੰ ਪਰਵਾਹ ਨਹੀਂ ਤੇ ਰੱਬ ਨੂੰ ਸਾਡੀ ਪਰਵਾਹ ਨਹੀਂ। ਜਿਵੇਂ ਜੀ ਆਊਗਾ ਕਰਾਂਗੇ।
ਆਹੋ, ਖੱਲਣੇ ਕਿਹੜੇ ਦੀ ਐ, ਕਰਨੀ ਤਾਂ ਆਪਣੀਓ ਮਰਜ਼ੀ ਏ, ਆਖਦੀ ਉਸ ਦੀ ਮਾਂ ਮਿਰਚਾਂ ਦਾ ਅਚਾਰ ਪਾਉਣ ਲੱਗ ਪਈ ਸੀਗੀ। ਕਿਰਨਜੀਤ ਨੇ ਝਾਵੇਂ ਨਾਲ ਕੂਚ-ਕੂਚ ਕੇ ਪੈਰ ਧੋਤੇ, ਕਰੀਮ ਮਲੀ, ਨੈਚੁਰਲ ਰੰਗ ਦਾ ਨੇਲ ਪਾਲਿਸ਼ ਲਗਾਇਆ ਸੀਗਾ। ਨੀਲੇ ਰੰਗ ਦੀ ਸਾੜੀ ਪਾਈ, ਨੀਲਾ ਜਿਹੜਾ ਅਨੰਤਾਂ ਦਾ ਰੰਗ ਹੈ। ਇਸ ਰੰਗ ਦੀ ਸਾੜੀ ਨਾਲ ਨੱਕ ਵਿਚਲੀ ਹੀਰੇ ਦੀ ਤੀਲੀ ਵਧੇਰੇ ਦਗਦੀ ਪ੍ਰਤੀਤ ਹੁੰਦੀ ਸੀ। ਆਪਣੇ ਬਾਪ ਨਾਲ ਉਹ ਦਿੱਲੀ ਆਈ। ਤਗਮੇ, ਇਨਾਮ, ਪੈਸੇ, ਸਿਲਾਈ ਮਸ਼ੀਨਾਂ ਲੈਣ ਵਾਲੀਆਂ ਇਸਤਰੀਆਂ ਦੀ ਕਤਾਰ ਵਿੱਚ ਬੈਠੀ ਦਾ ਜਦੋਂ ਉਸ ਦਾ ਕਿਸੇ ਨੇ ਨਾਂ ਬੋਲਿਆ ਤੇ ਕਿਹਾ, ਮਿਸਿਜ ਤੇਜਵੰਤ ਸਿੰਘ ਗਿੱਲ, ਤਾਂ ਉਹ ਆਪਣੀ ਥਾਂ ਤੋਂ ਕੋਈ ਨਾ ਉੱਠੀ। ਦੋ ਕੁ ਵਾਰੀ ਨਾਂ ਬੋਲਣ ਤੋਂ ਪਿੱਛੋਂ ਹਾਰ ਕੇ ਅਗਲੇ ਨੇ ਕਿਹਾ, ਮਿਸਿਜ ਕਿਰਨਜੀਤ ਤੇਜਵੰਤ ਸਿੰਘ ਗਿੱਲ। ਉਹ ਉੱਭੜਵਾਹੇ ਉੱਠ ਖੜੋਈ ਹੋਈ ਸੀ, ਜਾ ਕੇ ਤਗਮਾ ਲੈ ਆਈ ਸੀ। ਤਗਮਾ ਲੈਣ ਲੱਗੀ ਉਹ ਹੋਰਨਾਂ ਔਰਤਾਂ ਵਾਂਗ ਰੋਈ ਵੀ ਨਹੀਂ ਸੀ। ਇਸ ਗੱਲ ਦਾ ਜ਼ਿਕਰ ਪਿੱਛੋਂ ਪ੍ਰਧਾਨਗੀ ਭਾਸ਼ਣ ਵਿੱਚ ਪ੍ਰਧਾਨ ਜੀ ਨੇ ਵੀ ਕੀਤਾ ਤੇ ਕਿਹਾ, ਹਮਾਰੇ ਜੋ ਜੋ ਬਹਾਦਰ ਦੇਸ਼ ਔਰ ਕੌਮ ਕੇ ਲਿਏ ਸ਼ਹੀਦ ਹੁਏ ਹੈਂ, ਵੋ ਮਰੇ ਨਹੀਂ ਗੇ, ਵੋ ਤੋ ਅਮਰ ਹੈਂ। ਉਨਕੇ ਲਿਏ ਹਮੇਂ ਰੋਣਾ ਨਹੀਂ ਚਾਹੀਏ। ਦੇਖੋ ਮਿਸਿਜ ਤੇਜਵੰਤ ਸਿੰਘ ਕਿਤਨੀ ਬਹਾਦਰ ਹੈ। ਪਰ ਕਿਰਨਜੀਤ ਨੂੰ ਲੱਗਿਆ ਜਿਵੇਂ ਇਹ ਸਭ ਗਲਤ ਹੈ, ਇਹ ਸਭ ਬਕਵਾਸ ਹੈ। ਪੱਖੇ ਦੀ ਹਵਾ ਨਾਲ ਉੱਡਦੀ ਪ੍ਰਧਾਨ ਜੀ ਦੀ ਬੋਦੀ ਵੀ ਉਸ ਨੂੰ ਇਹੀ ਕਹਿੰਦੀ ਲੱਗੀ ਸੀਗੀ। ਭਲੇ ਨੂੰ ਉਸ ਨੂੰ ਹਾਸਾ ਆ ਚੱਲਿਆ ਸੀਗਾ, ਕਿਉਂਕਿ ਘੁੰਡ ਕੱਢੀ ਪੈਸੇ ਫੜੀ ਆ ਰਹੀ ਇੱਕ ਔਰਤ ਦਾ ਨਾਲਾ ਲਮਕ ਰਿਹਾ ਸੀਗਾ। ਤਗਮਾ ਲਿਆ ਕੇ ਉਸਨੇ ਤੇਜਵੰਤ ਦੀ ਮਾਂ ਨੂੰ ਫੜਾ ਦਿੱਤਾ, ਜਿਸ ਦੇ ਰੋਂਦੀ ਦੇ ਹੱਥ ਧੋਤੇ ਜਾ ਰਹੇ ਸਨ। ਤੇਜਵੰਤ ਦਾ ਬਾਰ੍ਹਵੀਂ ਫੇਲ੍ਹ ਛੋਟਾ ਭਰਾ ਕੋਲ ਖੜ੍ਹਾ ਸੀ। ਕਿਰਨਜੀਤ ਨੇ ਇੱਕ ਦੋ ਵਾਰ ਉਸ ਨੂੰ ਦੇਖਿਆ। ਉਸ ਦਾ ਮੜੰਗਾ ਕੁਝ ਕੁਝ ਤੇਜਵੰਤ ਵਰਗਾ ਸੀ। ਵਿਆਹ ਨੂੰ ਆਈਂ ਜ਼ਰੂਰ ਬੱਦੋਵਾਲ ਮੰਗਿਆ ਏ ਗੁਰਬਚਨ, ਤੇਜਵੰਤ ਦੀ ਮਾਂ ਨੇ ਪਹਿਲਾਂ ਕਿਰਨਜੀਤ ਤੇ ਫਿਰ ਤੇਜਵੰਤ ਦੇ ਭਰਾ ਵੱਲ ਹੱਥ ਕਰਕੇ ਕਿਹਾ ਸੀਗਾ। ਕਿਰਨਜੀਤ ਨੇ ਕੋਈ ਜਵਾਬ ਨਾ ਦਿੱਤਾ। ਉਹ ਸਮਝ ਗਈ ਸੀ ਉਸ ਦੀ ਸੱਸ ਇਹ ਸਭ ਕੁਝ ਉਸ ਨੂੰ ਕਿਉਂ ਦੱਸ ਰਹੀ ਹੈ। ਚਲੋ ਬੇਟਾ ਚੱਲੀਏ, ਉਸ ਦੇ ਬਾਪ ਨੇ ਕਿਹਾ ਤੇ ਉਹ ਪੰਡਾਲ ਚੋਂ ਬਾਹਰ ਆ ਗਏ ਸੀ। ਉਸ ਦੀ ਸੱਸ ਕਿੰਨਾ ਚਿਰ ਪਿੱਛੇ ਖੜ੍ਹੀ ਉਸ ਵੱਲ ਦੇਖਦੀ ਰਹੀ ਸੀ। ਸਮਾਗਮ ਤੋਂ ਤਿੰਨ ਚਾਰ ਦਿਨ ਮਗਰੋਂ ਦਿਨ ਢਲੇ ਕਿਰਨਜੀਤ ਨਵੀਂ ਸਾੜੀ ਨਾਲ ਦਾ ਬਲਾਊਜ਼ ਸਿਉਂ ਰਹੀ ਸੀਗੀ। ਟਾਂਗੇ ਵਾਲੇ ਨੂੰ ਖੋਏ ਵਾਲੀ ਪੀਪੀ ਤੇ ਟਰੰਕ ਚੁਕਵਾਈ ਉਸ ਦੀ ਦਾਦੀ ਆ ਪਹੁੰਚੀ। ਸਿਰ ਪਲੋਸਿਆ। ਕਿਰਨਜੀਤ ਦੀ ਮਾਂ ਨੇ ਆ ਕੇ ਸੱਸ ਦੇ ਪੈਰੀਂ ਹੱਥ ਲਾਏ। ਤੇਰੀ ਖਰਾਬ ਵਿੱਚ ਫੋਟੋ ਤੇਰੀ ਅਖ਼ਬਾਰ ਵਿੱਚ ਫੋਟੋ ਛਪੀ ਸੀ ਤਾਂ ਤੇਰੇ ਬਾਬਾ ਜੀ ਨੇ ਲਿਆਂਦਾ ਤੀ ਅਖ਼ਬਾਰ ਮਲੋਟੋਂ। ਅਖੇ ਤਗਮਾ ਮਿਲਿਆ ਏ, ਨਾਲ ਰੁਪਈਏ ਵੀ ਮਿਲੇ ਹੋਣਗੇ। ਆਪਣੇ ਪਿੰਡ ਵਾਲੇ ਬਚਨੇ ਦੀ ਬਹੂ ਨੂੰ ਵੀ ਪੰਜ ਸੌ ਰੁਪਈਆ ਮਿਲਿਆ ਏ। ਪਰ ਰੁਪਈਆਂ ਦਾ ਸਹੁਰਿਆਂ ਦਾ ਕੀ ਹੁੰਦੇ ਆ, ਬੰਦਾ ਤਾਂ ਲੱਖੀਂ ਹਜ਼ਾਰੀਂ ਨਹੀਂ ਥਿਆਉਂਦਾ ਗਾ, ਉਸਦੀ ਦਾਦੀ ਬੋਲੀ ਸੀ। ਬਚਨਾ ਨਿਹਾਲ ਕੌਰ ਦਾ ਮੁੰਡਾ? ਕਿਰਨਜੀਤ ਦੀ ਬੀਬੀ ਨੇ ਪੁੱਛਿਆ ਸੀਗਾ। ਆਹੋ, ਦੋ ਸਾਲ ਹੋਏ ਸੀਗੇ ਸਾਰੇ ਵਿਆਹ ਨੂੰ, ਨਾ ਕੋਈ ਜਵਾਕ ਜੱਲਾ ਏ, ਪੱਟ ਕੇ ਵਗਾ ਗਿਆ ਆ ਜੱਟ ਦੀ ਮੂਰਤ ਅਰਗੀ ਧੀ ਨੂੰ। ਪਿਛਲੇ ਸਿਆਲ 'ਚ ਛੁੱਟੀ ਆਇਆ ਸੀਗਾ, ਸਭ ਕੁਝ ਵੰਡਾ ਕੇ ਦੇ ਗਿਆ ਸੀਬੋ ਨੂੰ। ਅਖੇ ਇੰਦਰ ਦੀ ਘਰ ਵਾਲੀ ਕਚਹਿਰੀ ਕਲਹਿਰੀ ਹੈ, ਇਸ ਨੂੰ ਔਖਾ ਕਰੂਗੀ।
ਰੋਂਦੀ ਝੱਲੀ ਕਿਹੜਾ ਜਾਂਦੀ ਸੀਗੀ ਸੀਬੋ? ਉਸ ਦਾ ਤਾਂ ਪਿਓ ਹੋਰ ਥਾਈਂ ਬਿਠਾਉਂਦਾ ਸੀਗਾ ਕਿਤੇ। ਪਹਿਲਾਂ ਵੀ ਤਾਂ ਪੈਸੇ ਦੇ ਕੇ ਹੀ ਵਿਆਹਿਆ ਸੀਗਾ ਬਚਨਾ, ਕਿਰਨ ਦੀ ਬੀਬੀ ਬੋਲੀ ਸੀਗੀ। ਏਸੇ ਗੱਲੋਂ ਤਾਂ ਉਹ ਡਰਦੀ ਐ। ਇੱਧਰ ਧੰਨ ਕੌਰ ਇੰਦਰ ਦੀ ਘਰ ਆਲੀ ਨੂੰ ਨੀ ਕੋਈ ਲੱਖਣ ਗਾ, ਨਹੀਂ ਤਾਂ ਆਖੇ ਬਈ ਲੈ ਭੈਣੇ, ਤੇਰਾ ਅੱਗਾ ਤੇ ਮੇਰਾ ਪਿੱਛਾ, ਦੋਵੇਂ ਭੈਣਾਂ ਅੱਧੀ-ਅੱਧੀ ਪਾ ਕੇ ਗੁਜ਼ਾਰਾ ਕਰ ਲਾਂਗੀਆਂ, ਪਰ ਉਹ ਤਾਂ ਪੈਰਾਂ 'ਤੇ ਪਾਣੀ ਕਿਹੜਾ ਪੈਣ ਦਿੰਦੀ ਐ। ਅਖੇ ਹੈਂ, ਇੰਦਰ ਨੂੰ ਤਾਂ ਸੀਬੋ ਸਾਂਭ ਲਏ। ਬਈ ਕਮਲੀਏ, ਤੇਰੇ ਸੁੱਖ ਨਾਲ ਪੁੱਤ ਨੇ, ਧੀਆਂ ਨੇ, ਰਾਮ-ਰਾਮ ਕਰ। ਨਾਲੇ ਸੀਬੋ ਇਸ ਦੇ ਹੁਣ ਕੀ ਫੂੰਦੇ ਲਾਹ ਲੂਗੀ? ਪਰ ਆਪਣਾ ਆਦਮੀ ਉਹ ਕਿਸੇ ਹੋਰ ਨੂੰ ਕਿਵੇਂ ਸੰਭਾ ਦੇਵੇਗੀ? ਕਿਰਨ ਬੋਲੀ। ਪਰ ਸੀਬੋ ਨੇ ਤਾਂ ਸ਼ਾਬਾਸ਼ ਏ ਜੱਟ ਦੀ ਧੀ ਦੇ, ਇੱਥੋਂ ਤੱਕ ਆਖਤਾ ਸੀਗਾ ਬਈ ਮੈਂ ਨੀ ਇੰਦਰ ਨੂੰ ਆਪਣੀ ਦੇਹਲੀ ਚੜ੍ਹਨ ਦਿੰਦੀ ਗੀ, ਨਾ ਆਪ ਉਸ ਦੀ ਚੜ੍ਹਾਂ। ਬੇਬੇ ਧੰਨ ਕੌਰ ਮੈਨੂੰ ਇਸ ਖੇੜੇ 'ਚੋਂ ਨਾ ਧੱਕੇ, ਮੈਨੂੰ ਇੱਕ ਮੁੰਡਾ ਦੇ ਦੇਵੇ, ਮੈਂ ਪਾਲ ਲੂੰਗੀ, ਵਿਆਹ ਲੂੰਗੀ, ਉਸ ਦੇ ਸਹਾਰੇ ਮੇਰੇ ਦਿਨ ਟੁੱਟ ਜਾਣਗੇ। ਪਰ ਉਸ ਭੇੜ ਦੇ ਇਹ ਗੱਲ ਵੀ ਲੱਖਣ ਨਹੀਂ ਆਈ ਗੀ। ਇਹੋ ਹੀ ਚਾਹੇ ਬਈ ਤੀਹੋ ਕਾਲ ਇੱਥੋਂ ਵਗ ਜੇ, ਭਾਵੇਂ ਕਿਧਰੇ ਵਗ ਜਾਵੇ। ਕਿਰਨਜੀਤ ਦਾਦੀ ਦੀਆਂ ਸਭ ਗੱਲਾਂ ਸੁਣ ਰਹੀ ਸੀ। ਬਲਾਊਜ਼ ਦੀ ਇੱਕ ਸੀਣ ਪੁੱਠੀ ਪੈ ਗਈ ਸੀ। ਸੱਸ ਸਹੁਰਾ ਆਏ ਸੀਗੇ ਤੇਰੇ ਦਿੱਲੀ? ਦਾਦੀ ਨੇ ਕਿਰਨਜੀਤ ਨੂੰ ਪੁੱਛਿਆ। ਕਿਰਨ ਨੇ ਕੋਈ ਉੱਤਰ ਨਾ ਦਿੱਤਾ। ਪੈਸੇ ਕਿੰਨੇ ਮਿਲੇ ਨਾਲ? ਕਿਰਨਜੀਤ ਫਿਰ ਵੀ ਨਾ ਬੋਲੀ। ਪੈਸਿਆਂ ਦਾ ਕੀ ਐ, ਮਾਣ ਇੱਜ਼ਤ ਦੀ ਹੁੰਦੀ ਐ। ਦਾਦੀ ਉਸ ਦੀ ਆਪ ਹੀ ਬੋਲੀ ਸੀਗੀ। ਫਿਰ ਕੀ ਬਣਿਆ ਬਚਨੇ ਦੀ ਬਹੂ ਦਾ? ਕਿਰਨਜੀਤ ਨੇ ਗੱਲ ਮੋੜੀ ਸੀਗੀ। ਕੀ ਬਣਨਾ ਸੀਗਾ ਖੋਟੇ ਕਰਮ ਵਾਲੀ ਦਾ, ਪਿਓ ਨੇ ਲੈ ਕੇ ਹਜ਼ਾਰ ਰੁਪਈਆ ਗਵਾਰੇ ਤੋਰ ਦਿੱਤੀ। ਜਿਹੜੇ ਪੰਦਰਾਂ ਰੁਪਈਏ ਪੈਨਸ਼ਨ ਲੱਗੇ ਸੀ ਉਹ ਵੀ ਬੰਦ ਹੋ ਗਏ ਆ। ਨੰਬਰਦਾਰਾਂ ਨੇ ਆਖਤਾ ਬਈ ਉਹ ਤਾਂ ਇੱਥੋਂ ਉੱਠ ਗਈ ਆ। ਹੋਰ ਸਰਕਾਰ ਮੂਹਰੇ ਝੂਠ ਬੋਲ ਕੇ ਉਹਨਾਂ ਨੇ ਆਪ ਫਸਣਾ ਸੀਗਾ। ਲਓ ਚਾਹ ਪੀਓ। ਕਿਰਨ ਦੀ ਮਾਂ ਨੇ ਚਾਹਦਾਨੀ ਵਿੱਚੋਂ ਕੱਚ ਦੇ ਗਲਾਸ ਵਿੱਚ ਚਾਹ ਪਾ ਕੇ ਉਸ ਦੇ ਅੱਗੇ ਕਰਦਿਆਂ ਕਿਹਾ। ਕਿਰਨ ਨੂੰ ਵੀ ਦੇ। ਉਹ ਗਲਾਸ ਫੜਦੀ ਬੋਲੀ ਸੀ। ਦਿਆਂ ਕਿਰਨ? ਨਹੀਂ, ਕਿਰਨ ਨੇ ਕਿਹਾ। ਪੰਚਮੀ ਨਹਾਉਣ ਆਏ ਹੋ? ਕਿਰਨਜੀਤ ਨੇ ਦਾਦੀ ਨੂੰ ਪੁੱਛਿਆ। ਨਹੀਂ, ਆਹੋ, ਹਾਂ। ਮੈਂ ਕਿਹਾ ਤੇਰਾ ਬਾਬਾ ਜੀ ਵੀ ਕਹਿੰਦਾ ਸੀਗਾ ਬਈ ਤੇਰੀ ਭੂਆ ਜੀ ਦਾ ਛੋਟਾ ਕਾਕਾ ਰੱਖ ਲਓ ਕੋਲ, ਨਾਲੇ ਭਲਕੇ ਤੇਰੀ ਬਰਾਬਰ ਦੀ ਬਾਂਹ ਹੋਊਗਾ, ਮੁੰਡਾ ਹੈਗਾ ਵੀ ਬਹੁਤਾ ਹੀ ਲਾਇਕ ਆ, ਫਿਰ ਬੇਗਾਨਾ ਨੀਗਾ। ਤੂੰ ਆਪਣੇ ਘਰ ਹੁੰਦੀ ਰੱਬ ਤੈਨੂੰ ਭਾਗ ਲਾ ਦਿੰਦਾ, ਬੇਸ਼ੱਕ ਜਿਵੇਂ ਮਰਜ਼ੀ ਕਰਦੇ। ਹੁਣ ਕਹਿੰਦੀ ਹੋਊਗੀ ਤੇਰੀ ਮਾਂ ਬਈ ਭਤੀਜੇ ਭਤੀਜੀਆਂ ਨੂੰ ਲੈ ਆਓ। ਇਹ ਕੋਈ ਰਾਹ ਆ? ਚਾਹ ਪੀਂਦੀ ਬੁੜੀ ਗੁੱਬ-ਗੁਬਾਹਟ ਕੱਢਦੀ ਰਹੀ ਸੀਗੀ। ਅਜੇ ਤਾਂ ਮੈਂ ਜਿਉਂਦੀ ਹਾਂ, ਅਜੇ ਹੀ ਕੀ ਫਿਕਰ ਪੈ ਗਿਆ, ਕਿਰਨ ਨੇ ਬਿਨਾਂ ਤਲਖੀ ਤੋਂ ਕਿਹਾ ਸੀਗਾ। ਤੂੰ ਹੁਣ ਕਾਹਦੀ ਜਿਉਂਦੀ ਏਂ, ਰੱਬ ਨੇ ਭੁੰਜੇ ਲਾਹ ਤੇ ਆ, ਤੇਰੀ ਤਾਂ ਹੁਣ ਕੌ ਕੁੱਤੇ ਤੋਂ ਵੀ ਰਾਖੀ ਕਰਨੀ ਪਊਗੀ। ਛੱਡੋ ਇਹ ਗੱਲਾਂ, ਦੱਸੋ ਮੈਨੂੰ ਕੀ ਲੈ ਕੇ ਦਿਓਗੇ, ਤੀਆਂ ਆ ਰਹੀਆਂ ਨੇ। ਕਿਰਨਜੀਤ ਨੇ ਹੱਸ ਕੇ ਕਿਹਾ। ਜੋ ਆਖੇਂ ਲੈ ਦੂੰਗੀ, ਪਰ ਤੇਰਾ ਤਾਂ ਖਾਣ ਪਹਿਨਣ ਰੱਬ ਨੇ ਵੀ ਜੈ ਖਾਣੇ ਨੇ ਖੋਹ ਲਿਆ ਏ, ਉਸ ਦੇ ਕੀ ਡਾਂਗ ਮਾਰੀਏ। ਆਪਾਂ ਨੀ ਰੱਬ ਰੁੱਬ ਦੀ ਪਰਵਾਹ ਕਰਦੇਗੇ, ਤੁਸੀਂ ਮੈਨੂੰ ਕੁੜਤੇ ਲਈ ਜੰਜੀਰੀ ਕਰਵਾ ਦਿਓ। ਬਲਾਊਜ਼ ਦੀ ਤਹਿ ਕਰਦੀ ਕਿਰਨਜੀਤ ਬੋਲੀ ਸੀ। ਦਾਦੀ ਉਸ ਦੀ ਨੇ ਹੌਂਕਾ ਭਰਿਆ ਤੇ ਕਿੰਨਾ ਚਿਰ ਉਸ ਦੇ ਮੂੰਹ ਵੱਲ ਦੇਖਦੀ ਰਹੀ ਸੀ। ਫਿਰ ਡੱਬੀ ਕੱਢ ਕੇ ਨਸਵਾਰ ਲੈਣ ਲੱਗ ਪਈ ਸੀ। ਕਿਰਨਜੀਤ ਦੇ ਨਾਮ ਸਰਕਾਰ ਨੇ ਜਿਹੜੀ ਪੈਨਸ਼ਨ ਲਾਈ ਸੀ, ਉਹ ਵੀ ਉਸ ਨੇ ਮਰ ਗਏ ਦੇ ਮਾਪਿਆਂ ਵੱਲ ਭੇਜ ਦਿੱਤੀ ਸੀਗੀ। ਉਸ ਨੂੰ ਕੁਝ ਨਹੀਂ ਸੀ ਚਾਹੀਦਾ ਗਾ।
ਸਕੂਲਾਂ ਕਾਲਜਾਂ ਵਿੱਚ ਗਰਮੀ ਦੀਆਂ ਛੁੱਟੀਆਂ ਹੋਈਆਂ ਸਨ। ਪਿਛਲੀਆਂ ਛੁੱਟੀਆਂ ਵਿੱਚ ਕਿਰਨਜੀਤ ਦਾ ਵਿਆਹ ਹੋਇਆ ਸੀਗਾ। ਇਹਨਾਂ ਛੁੱਟੀਆਂ ਵਿੱਚ ਹੀ ਉਸ ਦਾ ਪਤੀ ਮਰ ਗਿਆ ਸੀਗਾ। ਇਸ ਵਾਰ ਛੁੱਟੀਆਂ ਖੁੱਲ੍ਹਣ ਉੱਤੇ ਉਹ ਮੁੜ ਕਿਤਾਬਾਂ ਚੱਕੀ ਕਾਲਜ ਜਾ ਰਹੀ ਸੀਗੀ। ਕਾਲਜ ਉਸੇ ਤਰ੍ਹਾਂ ਸੀ, ਸਿਰਫ਼ ਉਸ ਉੱਤੇ ਕਲੀ ਕਰ ਦਿੱਤੀ ਗਈ ਸੀਗੀ। ਵੱਡੇ ਗੇਟ ਦਾ ਸਿਰਫ਼ ਫਾਟਕ ਬਦਲਿਆ ਸੀਗਾ। ਪਹਿਲੇ ਉੱਥੇ ਲੱਕੜ ਦਾ ਫਾਟਕ ਹੁੰਦਾ ਸੀ ਤੇ ਹੁਣ ਲੋਹੇ ਦਾ ਲੱਗ ਗਿਆ ਸੀ। ਕਿਰਨਜੀਤ ਦੇ ਨਾਲ ਦੇ ਮੁੰਡੇ ਕੁੜੀਆਂ ਉਂਝ ਤਾਂ ਇੱਕ ਵਰ੍ਹਾ ਵੀ ਅੱਗੇ ਲੰਘ ਗਏ ਸਨ, ਪਰ ਕਿਰਨਜੀਤ ਨੂੰ ਲੱਗਿਆ ਉਹ ਕਿੰਨੇ ਹੀ ਵਰ੍ਹੇ ਪਿਛਾਂਹ ਮੁੜ ਆਈ ਸੀਗੀ। ਵਾਕਫ਼ਾਂ ਨਾ-ਵਾਕਫ਼ਾਂ ਵਿੱਚੋਂ ਨਾ ਕਿਸੇ ਨੇ ਉਸ ਨੂੰ ਉਸ ਦੇ ਵਿਆਹ ਦੀ ਵਧਾਈ ਦਿੱਤੀ ਤੇ ਨਾ ਹੀ ਤੇਜਵੰਤ ਦੀ ਮੌਤ ਉੱਤੇ ਕਿਸੇ ਨੇ ਅਫ਼ਸੋਸ ਪ੍ਰਗਟ ਕੀਤਾ ਸੀਗਾ। ਉਂਝ ਪਤਾ ਸਾਰਿਆਂ ਨੂੰ ਸਭ ਕੁਝ ਸੀਗਾ। ਤੀਲੀ ਕਿਰਨਜੀਤ ਦੇ ਬੜੀ ਸਜਦੀ ਸੀਗੀ। ਕਾਲਜ ਵਿੱਚ ਸੋਹਣੀ ਮਹੀਂਵਾਲ ਦਾ ਡਰਾਮਾ ਹੋਣਾ ਸੀਗਾ। ਕਿਰਨਜੀਤ ਸੋਹਣੀ ਬਣੀ ਸੀਗੀ। ਡਰਾਮੇ ਵਾਲੀ ਸ਼ਾਮ ਕਿਰਨ ਦੇ ਸਦਕਾ ਨਾ ਜਾਣ ਕਿਸ-ਕਿਸ ਨੇ ਆਪਣੇ ਆਪ ਨੂੰ ਮਹੀਂਵਾਲ ਚਿਤਵਿਆ ਸੀਗਾ। ਕਦੇ-ਕਦੇ ਲੰਘੀ ਜਾਂਦੀ ਕਿਰਨਜੀਤ ਨੂੰ ਪਿੱਛੋਂ ਕੋਈ ਸੋਹਣੀ ਆਖ ਕੇ ਆਵਾਜ਼ ਮਾਰਦਾ ਸੀਗਾ। ਜਦੋਂ ਉਹ ਭੌਂ ਕੇ ਵੇਖਦੀ ਤਾਂ ਪਤਾ ਹੀ ਨਾ ਲੱਗਦਾ ਕਿ ਕਿਸ ਨੇ ਆਵਾਜ਼ ਦਿੱਤੀ ਹੈ। ਸਭ ਹੀ ਮੁੰਡੇ ਸਾਊ ਮੂੰਹ ਬਣਾਈ ਖੜ੍ਹੇ ਹੁੰਦੇ। ਉਹ ਹੱਸ ਕੇ ਅਗਾਂਹ ਤੁਰ ਜਾਂਦੀ ਸੀ। ਪ੍ਰੋਫੈਸਰ ਅਵਤਾਰ ਨੂੰ ਲੋਕਾਂ ਦੀ ਇਸ ਕਿਸਮ ਦੀ ਬੇਹੂਦਗੀ ਬਿਲਕੁਲ ਪਸੰਦ ਨਹੀਂ ਸੀ। ਉਹ ਪਤਾ ਲੱਗਣ ਉੱਤੇ ਲੜਕਿਆਂ ਨੂੰ ਵੀ ਝਿੜਕਦਾ ਤੇ ਕਿੰਨਾ-ਕਿੰਨਾ ਚਿਰ ਜਮਾਤ 'ਚੋਂ ਬਾਹਰ ਕਿਰਨਜੀਤ ਨੂੰ ਵੀ ਸਮਝਾਉਂਦਾ ਰਹਿੰਦਾ। ਕਿਰਨਜੀਤ ਨਾ ਹਾਂ ਕਹਿੰਦੀ ਤੇ ਨਾ ਨਾਂਹ ਕਹਿੰਦੀ, ਕਦੇ-ਕਦੇ ਵਿੱਚੋਂ ਹੱਸ ਪੈਂਦੀ। ਪ੍ਰੋਫੈਸਰ ਸੀਤਾ ਰਾਮ ਨੂੰ ਤਾਂ ਉਹ ਜਾਣ-ਬੁੱਝ ਕੇ ਤੰਗ ਕਰਦੀ ਸੀ। ਉਸ ਨੂੰ ਪਤਾ ਸੀਗਾ ਜਵਾਨੀ ਪਹਿਰੇ ਉਸ ਨੇ ਕਿਸੇ ਕੁੜੀ ਨੂੰ ਗੱਡੀ ਵਿੱਚ ਛੇੜਿਆ ਸੀ ਤੇ ਉਸ ਕੁੜੀ ਨੇ ਉਸ ਦੇ ਥੱਪੜ ਮਾਰਿਆ ਸੀਗਾ, ਜਿਸ ਕਰਕੇ ਹੁਣ ਹਰ ਕੁੜੀ ਉਸ ਨੂੰ ਇੱਕ ਥੱਪੜ ਤੋਂ ਵੱਧ ਕੁਝ ਨਹੀਂ ਸੀ ਲੱਗਦੀ ਗੀ। ਕਿਰਨਜੀਤ ਕਿਸੇ ਨਾ ਕਿਸੇ ਬਹਾਨੇ ਉਸ ਨੂੰ ਜਮਾਤ 'ਚੋਂ ਬਾਹਰ ਰੋਕ ਲੈਂਦੀ। ਮਾਰਿਆ ਘਬਰਾਹਟ ਦਾ ਉਹ ਦੋ ਮਿੰਟਾਂ ਵਿੱਚ ਦਸ ਵਾਰੀ ਜੇਬ ਵਿੱਚੋਂ ਰੁਮਾਲ ਕੱਢਦਾ ਤੇ ਮੂੰਹ ਪੂੰਝ ਕੇ ਦਸ ਵਾਰ ਜੇਬ ਵਿੱਚ ਪਾਉਂਦਾ। "ਇਸ ਨੇ ਤਾਂ ਜਮਾਂ ਹੀ ਸ਼ਰਮ ਲਾਹ ਛੱਡੀ ਏ," ਸੰਸਕ੍ਰਿਤ ਵਾਲੀ ਅਧਖੜ ਜਿਹੀ ਪ੍ਰੋਫੈਸਰਨੀ ਆਖਦੀ ਸੀਗੀ। ਦੋ ਵਰ੍ਹੇ ਲੰਘ ਗਏ। ਕਿਰਨਜੀਤ ਐਮ. ਏ. ਕਰਕੇ ਉਸੇ ਕਾਲਜ ਵਿੱਚ ਪੜ੍ਹਾਉਣ ਲੱਗ ਪਈ ਸੀਗੀ। ਇੱਕ ਫਾਰਮ ਭਰਨਾ ਸੀਗਾ ਇਨਕਮ ਟੈਕਸ ਦਾ। ਕੁਮਾਰੀ, ਵਿਆਹੀ, ਬੱਚੇ ਸਭ ਕਾਸੇ ਦਾ ਵੇਰਵਾ ਦੇਣਾ ਸੀਗਾ। ਕਿਰਨਜੀਤ ਨੇ ਲਿਖਿਆ ਵਿਆਹੀ ਹੋਈ, ਪਰ ਲਿਖ ਕੇ ਕੱਟ ਦਿੱਤਾ ਸੀਗਾ। ਉਸ ਨੂੰ ਲੱਗਿਆ ਉਸ ਨੇ ਝੂਠ ਬੋਲਿਆ ਹੈ। ਫਿਰ ਉਸ ਨੇ ਲਿਖਿਆ ਕੁਮਾਰੀ, ਇਹ ਵੀ ਲਿਖ ਕੇ ਕੱਟ ਦਿੱਤਾ ਸੀ। ਉਸ ਨੂੰ ਲੱਗਿਆ ਉਸ ਨੇ ਫਿਰ ਇਹ ਵੀ ਝੂਠ ਬੋਲਿਆ ਹੈ। ਮੈਂ ਕੀ ਲਿਖਾਂ? ਉਸ ਨੇ ਨੇੜੇ ਢੁੱਕ-ਢੁੱਕ ਬਹਿੰਦੇ ਆਪਣੇ ਪ੍ਰੋਫੈਸਰ ਪਰ ਹੁਣ ਕੁਲੀਗ ਅਵਤਾਰ ਨੂੰ ਪੁੱਛਿਆ ਸੀਗਾ। "ਤੂੰ ਕਿਸੇ ਹੋਰ ਮੁਲਕ ਚਲੀ ਜਾ," ਅਵਤਾਰ ਨੇ ਕਿਹਾ ਸੀ। "ਕਿਉਂ?" "ਇਸ ਚਾਲੀ ਕਰੋੜ ਦੇਵ ਦੇਵਤਿਆਂ ਦੇਵੀ ਦੇਵਤਿਆਂ ਦੇ ਮੁਲਕ ਵਿੱਚ ਮੇਰੇ ਜੋਗਾ ਕੁਝ ਨਹੀਂ ਗਾ। ਇੱਥੇ ਦੇਵਤਿਆਂ ਦੇ ਮੁਲਕ ਵਿੱਚ ਬੰਦਿਆਂ ਦਾ ਗੁਜ਼ਰ ਬਹੁਤ ਔਖਾ ਹੈ।" ਕਿਰਨਜੀਤ ਕੁਝ ਨਾ ਬੋਲੀ। "ਜਦੋਂ ਮੈਂ ਤੇਰੇ ਮੂੰਹ ਵੱਲ ਦੇਖਦਾ ਹਾਂ ਤਾਂ ਮੇਰਾ ਦਿਲ ਖੁੱਸਣ ਲੱਗ ਜਾਂਦਾ ਹੈ ਕਿ ਇਸ ਕੁੜੀ ਦੀ ਬਲੀ ਦਿੱਤੀ ਜਾ ਰਹੀ ਹੈ।" ਕਿਰਨਜੀਤ ਫਿਰ ਵੀ ਕੁਝ ਨਾ ਬੋਲੀ। ਪਰ ਉੱਚਾ ਲੰਮਾ ਸਾਬਤੇ ਦਾ ਸਾਬਤਾ ਮਰਦ ਅਵਤਾਰ ਉਸ ਨੂੰ ਨਾਨਕ ਸਿੰਘ ਦੇ ਕਿਸੇ ਨਾਵਲ ਦਾ ਇੱਕ ਪਾਤਰ ਲੱਗਿਆ, ਜਿਹੜਾ ਪਤਾ ਨਹੀਂ ਕਿਉਂ ਉਸ ਦੇ ਕੋਲ ਆ ਕੇ ਬੈਠ ਗਿਆ ਸੀਗਾ।
ਤੂੰ ਵਿਆਹ ਕਿਉਂ ਨਹੀਂ ਕਰ ਲੈਂਦੀ? ਕਿਸ ਨਾਲ? ਹਾਂ, ਕਿਸ ਨਾਲ? ਹੈ ਤਾਂ ਮਾੜੀ ਗੱਲ ਹੀ, ਪਰ ਕਦੇ-ਕਦੇ ਮੇਰਾ ਮਨ ਕਰਦਾ ਹੈ ਕੋਈ ਅਜਿਹਾ ਭੂਚਾਲ ਆਵੇ, ਬੀਵੀ ਬੱਚੇ ਸਭ ਕਿਧਰੇ ਗਰਕ ਹੋ ਜਾਣ। ਕਿਰਨਜੀਤ ਹੱਸ ਪਈ ਸੀ। ਕੋਲੋਂ ਲੰਘੇ ਜਾਂਦੇ ਰਾਜਨੀਤੀ ਦੇ ਪ੍ਰੋਫੈਸਰ ਮਿਸਟਰ ਕਾਲੀਆ ਨੇ ਕਿਰਨਜੀਤ ਤੋਂ ਅੱਖ ਬਚਾ ਕੇ ਬੜੇ ਰਾਜ਼ਦਾਰ ਤਰੀਕੇ ਨਾਲ ਅਵਤਾਰ ਨੂੰ ਅੱਖ ਮਾਰੀ ਸੀ। "ਮੇਮ ਸਾਹਬ ਜੀ, ਆਪਕੋ ਪ੍ਰਿੰਸੀਪਲ ਸਾਹਬ ਬੁਲਾ ਰਹੇ ਹੈਂ।" ਚਪੜਾਸੀ ਨੇ ਆ ਕੇ ਕਿਰਨਜੀਤ ਨੂੰ ਕਿਹਾ। ਸਟਾਫ਼ ਰੂਮ ਦੇ ਦੂਜੇ ਕੋਨੇ ਵਿੱਚ ਬੈਠੀ ਪੜ੍ਹਨ ਦਾ ਬਹਾਨਾ ਕਰ ਰਹੀ ਸੰਸਕ੍ਰਿਤ ਵਾਲੀ ਮੈਡਮ ਸਭ ਕੁਝ ਬੜੇ ਧਿਆਨ ਨਾਲ ਦੇਖ ਰਹੀ ਸੀਗੀ। "ਮੈਂਨੇ ਆਪਕੋ ਇਸ ਲੀਏ ਬੁਲਾ ਭੇਜਾ ਹੈ, ਸਟੂਡੈਂਟ ਰਿਕੁਐਸਟ ਕਰਤੇ ਹੈਂ ਮੈਡਮ। ਕਿਰਨਜੀਤ ਕੋ ਭੇਜੋ ਹਮਾਰੇ ਸਾਥ। ਕਸ਼ਮੀਰ ਟ੍ਰਿਪ ਜਾਣਾ ਹੈ ਆਪਕਾ, ਆਪ ਜਾ ਸਕੇਂਗੀ?" ਪ੍ਰਿੰਸੀਪਲ ਨੇ ਪੁੱਛਿਆ। "ਜਿਵੇਂ ਤੁਸੀਂ ਆਖੋ, ਚਲੀ ਜਾਵਾਂਗੀ। ਸਾਥ ਲੜਕੀਆਂ ਵੀ ਹੈਂ, ਇਸ ਲੀਏ ਲੇਡੀ ਟੀਚਰ ਕਾ ਜਾਣਾ ਜ਼ਰੂਰੀ ਹੈ। ਵੈਸੇ ਤੋ ਪ੍ਰੋਫੈਸਰ ਅਵਤਾਰ ਜਾ ਰਹੇ ਹੈਂ।" ਕਸ਼ਮੀਰ ਦੇ ਟ੍ਰਿਪ ਤੋਂ ਵਾਪਸ ਆ ਕੇ ਮੁੰਡੇ ਕੁੜੀਆਂ ਦੱਸਦੇ ਸਨ, ਉੱਥੇ ਮੈਡਮ ਕਿਰਨ ਨੇ ਕਸ਼ਮੀਰੀ ਡਰੈਸ ਪਾਈ ਸੀ, ਬੜੀ ਹੀ ਸੋਹਣੀ ਲੱਗਦੀ ਸੀ। ਰਾਤ ਨੂੰ ਜਿਹਲਮ ਦਰਿਆ ਉੱਤੇ ਸ਼ਿਕਾਰੇ ਵਿੱਚ ਬੈਠ ਕੇ ਉਸਨੇ ਗੀਤ ਵੀ ਗਾਇਆ ਸੀਗਾ। ਉਹ ਇਹ ਵੀ ਦੱਸਦੇ ਸਨ, ਇੱਕ ਅੰਗਰੇਜ਼ ਯਾਤਰੀ ਮੈਡਮ ਕਿਰਨ ਸਦਕਾ ਆਪਣੇ ਸਾਰੇ ਕੰਮ ਛੱਡ ਕੇ ਸਾਡੇ ਨਾਲ ਹੀ ਘੁੰਮਦਾ ਰਿਹਾ। ਕਿੰਨੀਆਂ ਹੀ ਤਸਵੀਰਾਂ ਉਸਨੇ ਕਸ਼ਮੀਰ ਦੇ ਤੇ ਮੈਡਮ ਕਿਰਨ ਦੀਆਂ ਖਿੱਚੀਆਂ ਸੀਗੀਆਂ। ਇੱਕ ਬੜੀ ਹੀ ਖੂਬਸੂਰਤ ਕਿਤਾਬ ਆਉਣ ਲੱਗੀ ਹੈ, ਮੈਡਮ ਕਿਰਨ ਦੀ ਨੂੰ ਉਸਨੇ ਦੇ ਦਿੱਤੀ ਹੈ। ਬੱਸ ਦੇ ਬੜੀ ਦੂਰ ਲੰਘ ਜਾਣ ਉੱਤੇ ਵੀ ਉਹ ਪਿੱਛੇ ਖੜ੍ਹਾ ਹੱਥ ਹਿਲਾ ਰਿਹਾ ਸੀਗਾ। ਪ੍ਰੋਫੈਸਰ ਅਵਤਾਰ ਨੇ ਨਾ ਜਾਣੇ ਕਿਉਂ ਪਟਿਆਲੇ ਤੋਂ ਆਪਣੀ ਬਦਲੀ ਲੁਧਿਆਣੇ ਦੀ ਕਰਵਾ ਲਈ ਹੈ। ਝਲਕਵੀਂ ਜਿਹੀ ਧੁੱਪ ਨਿਕਲੀ ਹੋਈ ਸੀਗੀ। ਦਿਨ ਦਾ ਤੀਜਾ ਪਹਿਰ ਸੀਗਾ। ਸਾਹਮਣੀ ਕੋਠੀ ਵਿੱਚ ਇੱਕ ਨਵੇਂ ਕਿਰਾਏਦਾਰਾਂ ਦਾ ਸਮਾਨ ਆਉਣ ਲੱਗਾ ਸੀਗਾ। ਰਾਤ ਤੱਕ ਕਿਰਾਏਦਾਰ ਵੀ ਪਹੁੰਚ ਗਏ ਸੀ। ਤਿੰਨ ਬੱਚੇ, ਇੱਕ ਉਹਨਾਂ ਦਾ ਬਾਪ ਤੇ ਇੱਕ ਬੱਚਿਆਂ ਦੀ ਸਿਰ ਹਿਲਦੇ ਵਾਲੀ ਸੱਤਰੀ ਬਹੱਤਰੀ ਦਾਦੀ ਸੀਗੀ। ਕਿਰਨਜੀਤ ਦੇ ਬਾਪ ਨੇ ਨਵੇਂ ਕਿਰਾਏਦਾਰ ਗੁਆਂਢੀਆਂ ਨੂੰ ਨੌਕਰ ਹੱਥ ਅਖਵਾ ਭੇਜਿਆ ਸੀ, ਜੇ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਸੰਗਣਾ ਨਾ। ਅਗਲੇ ਦਿਨ ਸਵੇਰੇ ਸਵੇਰੇ ਉਹਨਾਂ ਦਾ ਨੌਕਰ ਆਇਆ ਸਲਾਈ ਮੰਗਣ ਆਇਆ ਸੀਗਾ। ਇਹਨਾਂ ਦੇ ਨੌਕਰ ਨੂੰ ਦੱਸ ਗਿਆ, "ਹਮਾਰਾ ਸਾਹਬ ਅਮੀਰ ਆਦਮੀ ਠਹਿਰਾ, ਚੰਡੀਗੜ੍ਹ ਮੇਂ ਬੜਾ ਭਾਰੀ ਕੋਠੀ ਹੈ, ਆਠ ਸੌ ਰੁਪਈਆ ਮਹੀਨਾ ਕਿਰਾਇਆ ਮੇਂ ਹੈ। ਕੁੱਲੂ ਮੇਂ ਸੇਬ ਕਾ ਬਾਗ ਹੈ, ਬਹੁਤ ਬੜਾ ਬੜਾ ਸੇਬ ਠਹਿਰਾ। ਏਕ ਸਾਲ ਪਹਿਲੇ ਬੀਬੀ ਜੀ ਕੀ ਗੁਜ਼ਰ ਹੋ ਗਈ, ਬੁਖਾਰ ਠਹਿਰਾ। ਅਬ ਸਾਹਬ ਮੇਰੀ ਜਾਂਚ ਔਰ ਸ਼ਾਦੀ ਕਰੇਗਾ।" ਆਥਣੇ ਨਵੇਂ ਕਿਰਾਏਦਾਰ ਗੁਆਂਢੀਆਂ ਦਾ ਸਭ ਤੋਂ ਛੋਟਾ ਬੱਚਾ ਬਿੰਟੂ ਦੇ ਨਾਲ ਕਿਰਨਜੀਤ ਹੋਰਾਂ ਵੱਲ ਖੇਡਣ ਵੀ ਆ ਗਿਆ ਸੀਗਾ। ਬੱਚੇ ਨੂੰ ਲੈਣ ਆਇਆ ਬੱਚੇ ਦਾ ਪਿਓ ਕਿੰਨਾ ਚਿਰ ਇੱਧਰ-ਉੱਧਰ ਦੀਆਂ ਗੱਲਾਂ ਕਰਦਾ ਕਿਰਨਜੀਤ ਦੇ ਬਾਪ ਕੋਲ ਖੜ੍ਹਾ ਰਿਹਾ ਸੀਗਾ। ਕੁਝ ਦਿਨਾਂ ਮਗਰੋਂ ਉਸ ਨੇ ਕੁੱਲੂ ਦੇ ਸੇਬਾਂ ਦੀ ਇੱਕ ਪੇਟੀ ਕਿਰਨਜੀਤ ਹੋਰਾਂ ਵੱਲ ਭੇਜੀ। "ਆਪਾ, ਉਹਨਾਂ ਨੂੰ ਰੋਟੀ ਉੱਤੇ ਤਾਂ ਸੱਦ ਲਓ ਜੀ, ਕੀ ਆਖਣਗੇ, ਸਾਡੇ ਗੁਆਂਢੀ ਕਿਹੋ ਜਿਹੇ ਨੇ?" ਕਿਰਨਜੀਤ ਦੀ ਮਾਂ ਨੇ ਸੇਬ ਕੱਟਦੀ ਨੇ ਕਿਰਨਜੀਤ ਦੇ ਪਿਓ ਨੂੰ ਯਾਦ ਕਰਾਇਆ ਸੀਗਾ। ਰੋਟੀ ਉੱਤੇ ਆਇਆ ਉਹ ਗੁਆਂਢੀ ਕਿਰਾਏਦਾਰ ਕਿੰਨਾ ਚਿਰ ਪਿੱਛੋਂ ਤੱਕ ਬੈਠਾ ਕਿਰਨਜੀਤ ਦੇ ਬਾਪ ਨਾਲ ਕਿਰਨ ਦੇ ਵਿਆਹ, ਤੇਜਵੰਤ ਦੀ ਮੌਤ, ਫੌਜੀ ਨੌਕਰੀ, ਕਿਰਨ ਦੀ ਭਰੀ ਉਮਰ, ਸਾਰੇ ਬਾਰੇ ਬੜੇ ਹੀ ਹਮਦਰਦੀ ਭਰੇ ਲਹਿਜੇ ਨਾਲ ਗੱਲਾਂ ਕਰਦਾ ਰਿਹਾ ਸੀ। ਪਰ ਮੇਰਾ ਬੇਟਾ ਕਿਰਨ ਬੜਾ ਬਹਾਦਰ ਹੈ, ਵੀਰ ਚੱਕਰ ਦਿੰਦੇ ਪ੍ਰਧਾਨ ਜੀ ਨੇ ਕਿਹਾ ਸੀਗਾ। ਸਾਡੇ ਸਾਰੇ ਫੌਜੀਆਂ ਦੀਆਂ ਬੀਵੀਆਂ ਇਹੋ ਜਿਹੀਆਂ ਹੀ ਹੋਣੀਆਂ ਚਾਹੀਦੀਆਂ ਹਨ। ਉਹ ਤਾਂ ਦਰੁਸਤ ਹੈ ਜਨਾਬ, ਮਗਰ ਇਹ ਤਾਂ ਸਾਰੀ ਉਮਰ ਦੀ ਬਾਤ ਹੈ। ਰੱਬ ਦਾ ਭਾਣਾ ਹੈ, ਕੀ ਕੀਤਾ ਜਾ ਸਕਦਾ ਹੈ। ਤੇਜਵੰਤ ਸਿੰਘ ਗਿੱਲ ਨੂੰ ਤੁਸੀਂ ਜੇ ਕਿਤੇ ਦੇਖਦੇ, ਇਹੋ ਜਿਹਾ ਦਰਸ਼ਨੀ ਜਵਾਨ ਕੋਈ ਵਿਰਲਾ ਹੀ ਹੁੰਦਾ ਹੈ। ਫਿਰ ਵੀ ਮਰ ਗਿਆਂ ਦੇ ਸਾਥ ਤਾਂ ਨਹੀਂ ਨਾ ਮਰਿਆ ਜਾਂਦਾ। ਤੁਸੀਂ ਕਿਰਨ ਦੇ ਸੰਬੰਧ ਵਿੱਚ ਬਿਹਤਰ ਹੋ, ਉਹੀ ਜ਼ਰੂਰ ਸੋਚਿਓ। ਕਿਰਨ ਦਾ ਬਾਪ ਸੱਚਮੁੱਚ ਹੀ ਉਸ ਰਾਤ ਬੜੀ ਦੇਰ ਤੱਕ ਸੋਚਦਾ ਰਿਹਾ। ਇਹਨਾਂ ਗੱਲਾਂ ਤੋਂ ਮਗਰੋਂ ਉਸ ਦਾ ਬਾਪ ਬੜਾ ਚਿਰ ਸੋਚਾਂ ਵਿੱਚ ਡੁੱਬਿਆ ਰਿਹਾ। ਮਾਂ ਵੀ ਚੋਖੀ ਰਾਤ ਤੀਕ ਪਾਸੇ ਪਲਟਦੀ ਰਹੀ ਸੀਗੀ। ਅਜੇ ਮਹੀਨਾ ਵੀ ਨਹੀਂ ਸੀ ਗੁਜ਼ਰਿਆ ਨਵੇਂ ਕਿਰਾਏਦਾਰ ਆਇਆਂ ਨੂੰ, ਜਦੋਂ ਉਸ ਨੇ ਬੜੇ ਹਮਦਰਦੀ ਭਰੇ ਲਹਿਜੇ ਵਿੱਚ ਕਿਰਨਜੀਤ ਨਾਲ ਵਿਆਹ ਕਰ ਲੈਣ ਦੀ ਮਰਜ਼ੀ ਦੱਸ ਭੇਜੀ ਸੀਗੀ। ਕਿਰਨਜੀਤ ਸੁਣ ਕੇ ਜਿਉਂ ਲੱਗੀ ਹੱਸਣ, ਹੱਸੀ ਹੀ ਜਾਵੇ। ਬੰਦਾ ਤਾਂ ਮਾੜਾ ਨਹੀਂ ਗਾ, ਕਿਰਨਜੀਤ ਦੀ ਮਾਂ ਨੇ ਝੱਕਦੀ ਝੱਕਦੀ ਨੇ ਕਿਹਾ ਸੀ। ਦੇਖੀਂ ਬੀਬੀ, ਕਿਤੇ ਮੇਰੇ ਮਾਪੇ ਦਾ ਘਰ ਪੱਟ ਜੇ। ਉਸ ਵਿਚਾਰੇ ਨੂੰ ਤਾਂ ਹੁਣ ਹੋਰ ਜਨਾਨੀ ਜੁੜਨੀ ਹੀ ਨਹੀਂ ਗੀ। ਕਿਰਨਜੀਤ ਨੇ ਮਾਂ ਨੂੰ ਮਖੌਲ ਕੀਤਾ ਤੇ ਹੱਸਦੀ ਕਿਤਾਬਾਂ ਚੁੱਕ ਕੇ ਕਾਲਜ ਨੂੰ ਤੁਰ ਪਈ ਸੀ। ਬਾਹਰਲਾ ਬਗੀਚੀ ਦਾ ਫਾਟਕ ਲੰਘ ਕੇ ਉਹ ਸੜਕ ਉੱਤੇ ਆ ਗਈ। ਸਾਹਮਣੀ ਕੋਠੀ ਵਾਲਾ ਤਿੰਨਾਂ ਬੱਚਿਆਂ ਦਾ ਬਾਪ ਨਵਾਂ ਕਿਰਾਏਦਾਰ ਪਤਾ ਨਹੀਂ ਕਦੋਂ ਦਾ ਤਾਕ ਲਾਈ ਬੈਠਾ ਸੀਗਾ। ਕਾਰ ਸਟਾਰਟ ਕਰਕੇ ਆ ਗਿਆ। ਬਰਾਬਰ ਵਾਲੀ ਤਾਕੀ ਖੋਲ੍ਹ ਕੇ ਕਿਰਨ ਦੇ ਕੋਲ ਕਾਰ ਰੋਕ ਕੇ ਉਸ ਨੇ ਨਿਹਾਇਤ ਸੱਭਿਅਕ ਤਰੀਕੇ ਨਾਲ ਉਸ ਨੂੰ ਕਾਲਜ ਤੱਕ ਛੱਡ ਆਉਣ ਲਈ ਆਪਣੀਆਂ ਸੇਵਾਵਾਂ ਪੇਸ਼ ਕੀਤੀਆਂ। ਮਿਹਰਬਾਨੀ ਅੰਕਲ ਜੀ, ਬਹੁਤ ਸ਼ੁਕਰੀਆ। ਕਾਰ ਤਾਂ ਸਾਡੀ ਵੀ ਖੜ੍ਹੀ ਸੀਗੀ, ਪਰ ਮੈਨੂੰ ਕਾਲਜ ਪੈਦਲ ਜਾਣਾ ਹੀ ਚੰਗਾ ਲੱਗਦਾ ਹੈ, ਆਖ ਉਹ ਅਗਾਂਹ ਲੰਘ ਗਈ ਸੀ। ਉਹ ਕਿੰਨਾ ਹੀ ਚਿਰ ਉੱਥੇ ਹੀ ਗੱਡਿਆ ਖੜ੍ਹਾ ਪਿੱਛੋਂ ਘੂਰਦਾ ਰਿਹਾ ਸੀ।